ਦੇਰ ਆਏ ਦਰੁਸਤ ਆਏ, ਕਿ ਹਰ ਇੱਕ ਚੀਜ਼ ਨੂੰ ਆਪਣੀ ਰਾਜਨੀਤਿਕ ਟੀਆਰਪੀ ਦੇ ਲਈ ਵਰਤਣਾ ਬੰਦ ਕਰੋ। ਕਿ ਜੋ ਭਗਵੰਤ ਮਾਨ ਕਰ ਰਿਹਾ ਹੈ, ਇਹ ਤਾਂ ਪਹਿਲਾਂ ਕਿਸੇ ਨੇ ਕੀਤਾ ਹੀ। ਜੋ ਡਿਊਟੀ ਤੁਹਾਡੀ ਪੰਜਾਬ ਨੇ ਲਾਈ ਹੈ, ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣਾ ਧਿਆਨ ਉਹਦੇ ਤੇ ਕੇਂਦਰਿਤ ਕਰੋ। ਇਹ ਜਿਹੜੀ ਧਰਮ ਦੇ ਵਿੱਚ ਬੇਵਜ੍ਹਾ ਦੀ ਦਖਲ ਅੰਦਾਜ਼ੀ ਤੁਸੀਂ ਬਤੌਰ ਮੁੱਖ ਮੰਤਰੀ ਕਰਨੀ ਚਾਹੁੰਦੇ ਹੋ, ਇਹ ਕੌਮ ਨੂੰ ਕਬੂਲ ਨਹੀਂ।
ਤੁਸੀਂ Chakde T V ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਛੋਟੇ-ਛੋਟੇ ਬੱਚਿਆਂ ਦੀ ਲਾਸਾਨੀ ਸ਼ਹਾਦਤ ਨੂੰ ਸੀਐਮ ਮਾਨ ਦੇ ਵੱਲੋਂ ਜੋ ਕਹਿ ਕੇ ਪ੍ਰਚਲਿਤ ਕੀਤਾ ਗਿਆ, ਉਸ ਤੋਂ ਬਾਅਦ ਸੀਐਮ ਮਾਨ ਬੈਕਫੁੱਟ ਤੇ ਆਏ। ਉਹਨਾਂ ਦੇ ਵੱਲੋਂ ਮੁਆਫੀ ਵੀ ਮੰਗ ਲਿੱਤੀ ਗਈ ਹੈ ਤੇ ਇਸ ਮਸਲੇ ਨੂੰ ਸ਼ਾਂਤ ਕਰਨ ਦੀ ਅਪੀਲ ਕੀਤੀ ਗਈ ਹੈ। ਪਰ ਉਸ ਤੋਂ ਬਾਅਦ ਵੀ ਅਕਾਲੀ ਦਲ ਨੇ ਸਵਾਲ ਖੜੇ ਕੀਤੇ ਨੇ। ਅਕਾਲੀ ਦਲ ਦੇ ਬੁਲਾਰੇ, ਲੀਗਲ ਸੈੱਲ ਦੇ ਆਗੂ ਨੇ ਵੱਡਾ ਬਿਆਨ ਦਿੱਤਾ ਹੈ। ਅਰਸ਼ਦੀਪ ਕਲੇਰ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੀਐਮ ਮਾਨ ਸਾਹਿਬ, ਤੁਸੀਂ ਕਈ ਕੰਮ ਅਜਿਹੇ ਹੁੰਦੇ ਐ ਜੋ ਪਹਿਲੀ ਵਾਰ ਕਰਦੇ ਹੋ, ਦੂਜੀਆਂ ਸਰਕਾਰਾਂ ਨੇ ਨਹੀਂ ਕੀਤੇ ਹੁੰਦੇ, ਪਰ ਸਲਾਹ ਸਹੀ ਲੈ ਲਿਆ ਕਰੋ। ਉਹਨਾਂ ਨੇ ਕਿਹਾ ਕਿ ਲਾਸਾਨੀ ਸ਼ਹਾਦਤ ਨੂੰ ਤੁਸੀਂ ਇਸ ਤਰੀਕੇ ਨਾਲ ਕੋਡ ਨਹੀਂ ਕਰ ਸਕਦੇ। ਭਾਵੇਂ ਤੁਸੀਂ ਮਾਫੀ ਮੰਗ ਲਈ ਹੈ, ਪਰ ਸਿੱਖ ਕੌਮ ਨੂੰ ਇਸ ਦੇ ਨਾਲ ਗਹਿਰਾ ਸਦਮਾ ਲੱਗਾ ਹੈ, ਗਹਿਰਾ ਝਟਕਾ ਲੱਗਾ ਹੈ। ਉਹਨਾਂ ਨੇ ਕਿਹਾ ਕਿ ਰੱਬ ਤੁਹਾਨੂੰ ਸਦਬੁੱਧੀ ਬਖਸ਼ੇ। ਕੀ ਕੁਝ ਕਿਹਾ ਅਰਸ਼ਦੀਪ ਕਲੇਰ ਦੇ ਵੱਲੋਂ ਗਿਆ, ਦੇਖੋ।
ਦੇਖੋ, ਪੰਜਾਬ ਸਰਕਾਰ ਨੇ ਅੱਜ ਮਾਤਮੀ ਬਿਗੁਲ ਵਜਾਉਣ ਦਾ ਜਿਹੜਾ ਫੈਸਲਾ ਹੈ, ਉਹਨੂੰ ਵਾਪਸ ਲੈ ਲਿਆ। ਦੇਰ ਆਏ ਦਰੁਸਤ ਆਏ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਹਰ ਇੱਕ ਚੀਜ਼ ਨੂੰ ਆਪਣੀ ਰਾਜਨੀਤਿਕ ਟੀਆਰਪੀ ਦੇ ਲਈ ਵਰਤਣਾ ਬੰਦ ਕਰੋ। ਹਰ ਰੋਜ਼ ਲਾਈਵ ਹੋ ਜਾਣਾ, ਫਿਰ ਪੰਜਾਬੀਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਨਾ ਕਿ ਜੋ ਭਗਵੰਤ ਮਾਨ ਕਰ ਰਿਹਾ ਹੈ, ਇਹ ਤਾਂ ਪਹਿਲਾਂ ਕਿਸੇ ਨੇ ਕੀਤਾ ਹੀ। ਮੁੱਖ ਮੰਤਰੀ ਸਾਹਿਬ, ਤੁਹਾਡੇ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਸੀ, ਨਾਲ ਹੀ ਉਹਨਾਂ ਨੂੰ ਵੀ ਗਿਆਨ ਸੀ ਕਿ ਕੀ ਕੰਮ ਕਰਨਾ ਚਾਹੀਦਾ ਹੈ, ਕੀ ਨਹੀਂ। ਇਹ ਜਿਹੜੀਆਂ ਸਾਡੀਆਂ ਲਾਸਾਨੀ ਸ਼ਹਾਦਤਾਂ ਨੇ, ਕੁਰਬਾਨੀਆਂ ਨੇ, ਇਹ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਨੇ, ਇਹ ਮਾਤਮ ਦਾ ਵਿਸ਼ਾ ਨਹੀਂ। ਜੋ ਡਿਊਟੀ ਤੁਹਾਡੀ ਪੰਜਾਬ ਨੇ ਲਾਈ ਹੈ, ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣਾ ਧਿਆਨ ਉਹਦੇ ਤੇ ਕੇਂਦਰਿਤ ਕਰੋ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੋ, ਸੋਸ਼ਲ ਵੈਲਫੇਅਰ ਸਕੀਮਾਂ ਦੀ ਗੱਲ ਕਰੋ। ਇਹ ਜਿਹੜੀ ਧਰਮ ਦੇ ਵਿੱਚ ਬੇਵਜ੍ਹਾ ਦੀ ਦਖਲ ਅੰਦਾਜ਼ੀ ਤੁਸੀਂ ਬਤੌਰ ਮੁੱਖ ਮੰਤਰੀ ਕਰਨੀ ਚਾਹੁੰਦੇ ਹੋ, ਇਹ ਕੌਮ ਨੂੰ ਕਬੂਲ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ ਕੋਸ਼ਿਸ਼ ਕਰਨਾ, ਗੁਰਦੁਆਰਾ ਸਾਹਿਬਾਨਾਂ ਤੇ ਕਬਜ਼ੇ ਲੈਣ ਦੀ ਕੋਸ਼ਿਸ਼ ਕਰਨਾ, ਇਹ ਪੰਜਾਬ ਸਰਕਾਰ ਦਾ ਕੰਮ ਨਹੀਂ, ਇਹ ਮੁੱਖ ਮੰਤਰੀ ਦਾ ਕੰਮ ਨਹੀਂ। ਚਲੋ, ਅੱਜ ਵੀ ਸ਼ਲਾਘਾ ਦੇ ਪਾਤਰ ਹੋ ਕਿ ਤੁਸੀਂ ਆਪਣੀ ਗਲਤੀ ਦਾ ਅਹਿਸਾਸ ਕੀਤਾ, ਪਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਤੁਹਾਨੂੰ ਸੁਮੱਤ ਬਖਸ਼ਣ, ਤਾਂ ਜੋ ਅੱਗੇ ਤੋਂ ਐਸੀ ਜਿਹੜੀ ਦਖਲ ਅੰਦਾਜ਼ੀ, ਐਸੀ ਜਿਹੜੀ ਟੀਆਰਪੀ ਧਰਮ ਨੂੰ ਲੈ ਕੇ ਵੀ ਮੁੱਖ ਮੰਤਰੀ ਕਰਨਾ ਚਾਹੁੰਦੇ ਨੇ, ਇਹ ਬਹੁਤ ਮੰਦਭਾਗੀ ਗੱਲ ਹੈ ਤੇ ਅੱਗੇ ਤੋਂ ਤੁਸੀਂ ਐਸੀ ਕੋਈ ਗਲਤੀ ਨਾ ਕਰੋ।